ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਪਾਂ ਆ ਗਏ, ਤੇ ਜੇ ਤੁਸੀਂ ਨਾਨਕ ਝੀਰਾ ਸਾਹਿਬ ਨੂੰ ਜਾਂਦੇ ਹੋ ਤਾਂ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ ਰਸਤੇ ਦੇ ਵਿੱਚ ਰੁਕ ਕੇ। ਤੇ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ। ਤੇ ਇੱਧਰ ਆਪਣੀ ਗੱਡੀ ਖੜੀ ਆ, ਇੱਥੋਂ ਹੁਣ ਅੱਗੇ ਦਾ ਜਿਹੜਾ ਆਪਣਾ ਸਫ਼ਰ ਉਹ ਸ਼ੁਰੂ ਹੋ ਜਾਊਗਾ। ਆਹ ਜਿਹੜਾ ਰੋਡ ਆ, ਇਹ ਰੋਡ ਦੇ ਉੱਪਰੋਂ ਆਪਾਂ ਆਏ ਸੀਗੇ, ਇੱਧਰਲੇ ਵਾਲੇ ਪਾਸੇ ਹਜ਼ੂਰ ਸਾਹਿਬ ਆ ਤੇ ਇੱਧਰ ਨੂੰ ਆਪਾਂ ਜਾਣਾ ਨਾਨਕ ਝੀਰਾ ਸਾਹਿਬ ਵਾਲੇ ਪਾਸੇ ਨੂੰ। ਤੇ ਆਪਣਾ ਇਹ ਅੱਜ ਦਾ ਸਫ਼ਰ ਐਵੇਂ ਹੀ ਚੱਲਦਾ ਰਹੂਗਾ। ਇਹ ਗੁਰਦੁਆਰਾ ਸਾਹਿਬ ਦੀ ਦੂਰੀ ਹਜ਼ੂਰ ਸਾਹਿਬ ਤੋਂ 80 ਕਿਲੋਮੀਟਰ ਹੈ। 80 ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਤੇ ਚੱਲਦੇ ਹਾਂ ਹੁਣ ਆਪਾਂ ਇੱਥੋਂ ਗੱਡੀ ਦੇ ਵਿੱਚ ਬਹਿੰਦੇ ਹਾਂ, ਅੱਗੇ ਦਾ ਜਿਹੜਾ ਆਪਣਾ ਸਫ਼ਰ ਆ ਉਹ ਸ਼ੁਰੂ ਕਰਦੇ ਹਾਂ। ਇਹ ਆ ਸ਼ਹਿਰ ਦੇਗਲੂਰ, ਇਹ ਜ਼ਿਲ੍ਹਾ ਪੈਂਦਾ ਇੱਥੋਂ ਦਾ, ਇਹ ਜ਼ਿਲ੍ਹਾ ਡਿਸਟ੍ਰਿਕਟ ਹੈ ਦੇਗਲੂਰ। ਜਿਹੜੇ ਗੁਰਦੁਆਰਾ ਸਾਹਿਬ 'ਚ ਆਪਾਂ ਪਹਿਲਾਂ ਖੜੇ ਸੀਗੇ ਉਹ ਗੁਰਦੁਆਰਾ ਸਾਹਿਬ ਵੀ ਇਸੇ ਡਿਸਟ੍ਰਿਕਟ ਦੇ ਵਿੱਚ ਪੈਂਦਾ, ਇਸੇ ਜ਼ਿਲ੍ਹੇ ਦੇ ਵਿੱਚ, ਜ਼ਿਲ੍ਹਾ ਦੇਗਲੂਰ। ਕਾਫੀ ਵੱਡਾ ਸ਼ਹਿਰ ਆ ਇਹ। ਨਾਨਕ ਝੀਰਾ ਸਾਹਿਬ ਦੀ ਦੂਰੀ ਇੱਥੋਂ 60 ਕੁ ਕਿਲੋਮੀਟਰ ਰਹਿ ਗਈ। ਤੇ ਆਹ ਰਾਹ ਬਹੁਤ ਖਰਾਬ ਆ, ਸੜਕ ਬਹੁਤ ਟੁੱਟੀ ਪਈ ਆ ਤੇ ਗੱਡੀ ਬਿਲਕੁਲ ਹੌਲੀ ਹੌਲੀ ਚੱਲ ਰਹੀ ਆ। ਬਾਕੀ ਆਲੇ ਦੁਆਲੇ ਉਸੇ ਤਰ੍ਹਾਂ ਖੇਤ ਮੱਕੀ ਦੇ ਤੇ ਨਰਮੇ ਦੇ। ਆ ਹੁਣ ਜਿਵੇਂ ਦੇਖੋ ਚੜ੍ਹਾਈ ਵਾਲਾ ਰਸਤਾ ਆ ਗਿਆ ਤੇ ਕਿਤੇ ਕਿਤੇ ਚੜ੍ਹਾਈ ਪੈ ਜਾਂਦੀ ਆ, ਕਿਤੇ ਕਿਤੇ ਉਤਰਾਈ ਪੈਂਦੀ ਆ। ਇਸ ਤਰ੍ਹਾਂ ਦੇ ਰਸਤੇ 'ਚ ਪਹਾੜ ਆਉਂਦੇ ਨੇ, ਟਿੱਬੇ ਆਉਂਦੇ ਨੇ। ਆਪਾਂ Karnataka 'ਚ ਐਂਟਰ ਕਰ ਗਏ। ਆਹ ਅੰਮ੍ਰਿਤ ਦੇ ਫੋਨ 'ਤੇ ਮੈਸੇਜ ਆਇਆ welcome to Karnataka. ਤੇ ਅੱਗੇ ਦਾ ਸਫ਼ਰ ਹੁਣ ਆਪਣਾ Karnataka 'ਚ ਰਹੂਗਾ, Karnataka ਸਟੇਟ 'ਚ ਆਪਾਂ ਐਂਟਰ ਹੋ ਗਏ। ਬਾਈ ਨੇ ਰਸਤੇ 'ਚ ਰੋਕੀ ਆ ਪੰਪ 'ਤੇ ਗੱਡੀ ਤੇ ਤੇਲ ਪਵਾ ਰਹੇ ਨੇ। ਅਸੀਂ ਥੋੜ੍ਹਾ ਟਾਈਮ ਉਤਰ ਗਏ ਸੀ, ਅਸੀਂ ਕਿਹਾ ਚਲੋ ਆਰਾਮ ਲੈ ਲੈਂਦੇ ਹਾਂ, ਦਮ ਲੈ ਲੈਂਦੇ ਹਾਂ। ਬਾਕੀ ਆਹ ਰੋਡ ਆ, ਹੁਣ ਤਾਂ ਰੋਡ ਵਧੀਆ ਆ ਗਿਆ, ਪਿੱਛੇ ਥੋੜ੍ਹੀ ਜਿਹੀ ਸੜਕ ਖਰਾਬ ਸੀ। ਤੇ ਆਹ ਸਾਰੀਆਂ ਗੱਡੀਆਂ ਉੱਧਰੇ ਜਾ ਰਹੀਆਂ ਨੇ ਨਾਨਕ ਝੀਰਾ ਸਾਹਿਬ ਆ ਸੰਗਤਾਂ ਦੀਆਂ। ਅੰਮ੍ਰਿਤ ਵੀ ਉਤਰਿਆ ਹੈ ਨੀਚੇ। ਪੰਪ ਤੇ ਗੱਡੀ ਰੁਕੀ ਹੋਈ ਆ, ਇੱਥੇ ਪਾਣੀ ਭਰਨ ਲੱਗ ਗਏ ਸੀ ਬੋਤਲ 'ਚ। ਫਿਲਟਰ ਵਾਲਾ ਪਾਣੀ ਅੰਮ੍ਰਿਤ ਇਹ ਹਨਾ ਲੱਗਿਆ ਹੋਇਆ ਪਿੱਛੇ ਉਹਦੇ ਫਿਲਟਰ, ਹਾਂ ਲੱਗਿਆ ਹੋਇਆ ਫਿਲਟਰ। ਹਾਂ ਚੱਲਦੇ ਆਂ, ਬੈਠਦੇ ਆਂ ਗੱਡੀ ਦੇ ਵਿੱਚ, ਫਿਰ ਅੱਗੇ ਨੂੰ ਕਰਦੇ ਆਂ ਸਫ਼ਰ ਸ਼ੁਰੂ।
ਹੁਣ ਆਪਾਂ ਪਹੁੰਚੇ ਹਾਂ ਜੀ Mata bhag kaur ji ਦੇ ਅਸਥਾਨ 'ਤੇ। ਇਹ ਵੱਡੇ ਰੋਡ ਤੋਂ ਸੜਕ ਉਤਰਦੀ ਆ ਪਿੰਡ ਵਿੱਚ ਨੂੰ। ਇਹ ਗੁਰਦੁਆਰਾ ਸਾਹਿਬ ਪਿੰਡ ਦੇ ਵਿੱਚ ਬਣੇ ਹੋਏ ਨੇ। ਆਹ ਸੜਕ ਆਪਾਂ ਜਾ ਕੇ ਪਹੁੰਚਾਂਗੇ ਗੁਰਦੁਆਰਾ ਸਾਹਿਬ 'ਚ। ਇੱਥੇ ਗੇਟ ਵੀ ਬਣਿਆ ਹੋਇਆ ਗੁਰਦੁਆਰਾ ਸਾਹਿਬ ਦਾ। ਇਹ ਸਥਾਨ ਬਿਲਕੁਲ ਪਿੰਡ ਦੇ ਵਿੱਚ ਬਣਿਆ ਹੋਇਆ ਆ। ਆਲੇ ਦੁਆਲੇ ਕੁਛ ਘਰ ਨੇ, ਆਲੇ ਦੁਆਲੇ ਦੇ ਵਸੋਂ ਆ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਜਿਹੜਾ ਗੇਟ, ਉਹ ਮੇਨ ਗੇਟ ਹੈ ਗੁਰਦੁਆਰਾ ਸਾਹਿਬ ਦਾ। ਬਿਲਕੁਲ ਪਿੰਡ ਦੇ ਵਿਚਕਾਰ ਆ ਕੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਇਹ। ਅਤੇ ਹੁਣ ਆਪਾਂ ਇਸ ਸਥਾਨ 'ਤੇ ਦਰਸ਼ਨ ਕਰਾਂਗੇ।
ਹੁਣ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ Mata bhag kaur ji ਦੇ ਜਨਵਾੜਾ ਤੇ ਜ਼ਿਲ੍ਹਾ ਬਿਦਰ। ਜਨਵਾੜਾ ਦੇ ਵਿੱਚ ਪੈਂਦੇ ਨੇ ਇਹ ਗੁਰਦੁਆਰਾ ਸਾਹਿਬ। ਆ ਮੁੱਖ ਦਰਵਾਜ਼ਾ ਗੁਰਦੁਆਰਾ ਸਾਹਿਬ ਦਾ, Mata bhag kaur ji ਦੇ ਗੁਰਦੁਆਰਾ ਸਾਹਿਬ ਨੇ। ਚੱਲਦੇ ਹਾਂ ਅੰਦਰ, ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ, ਨਾਲੇ ਦੇਖਦੇ ਹਾਂ ਇਤਿਹਾਸ, ਕੀ ਇਤਿਹਾਸ ਆ ਗੁਰਦੁਆਰਾ ਸਾਹਿਬ ਦਾ। ਸਾਹਮਣੇ ਦਰਬਾਰ ਸਾਹਿਬ ਨੇ। ਇਹ ਗੁਰਦੁਆਰਾ ਸਾਹਿਬ ਦੀ ਦਿੱਖ ਆ ਜਿਹੜੀ ਉਹ ਬਿਲਕੁਲ ਅਲੱਗ ਹੈ ਤੇ ਸਾਰਾ ਇੱਥੇ ਇਹ ਐਵੇਂ ਦਾ ਇਹਨੂੰ ਗੁਰਦੁਆਰਾ ਸਾਹਿਬ ਨੂੰ ਪੇਂਟ ਕੀਤਾ ਗਿਆ। ਇੱਧਰ ਦਰਬਾਰ ਸਾਹਿਬ ਨੇ। ਪਹਿਲਾਂ ਆਪਾਂ ਸਾਰਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਪੜ੍ਹਦੇ ਹਾਂ ਤੇ ਇੱਧਰ ਵਾਲੇ ਪਾਸੇ ਇਤਿਹਾਸ ਦਾ ਬੋਰਡ ਲੱਗਿਆ ਹੋਇਆ। ਇਹ ਗੁਰਦੁਆਰਾ ਸਾਹਿਬ ਪਿੰਡ ਜਨਵਾੜਾ ਦੇ ਵਿੱਚ ਨੇ। ਇਸ ਪਿੰਡ ਦਾ ਨਾਮ ਜਨਵਾੜਾ ਹੈ ਤੇ ਜ਼ਿਲ੍ਹਾ ਬਿਦਰ ਪੈਂਦਾ ਤੇ Karnataka ਸਟੇਟ ਪੈਂਦੀ ਹੈ। Karnataka ਸੂਬਾ, ਪਿੰਡ ਜਨਵਾੜਾ ਤੇ ਜ਼ਿਲ੍ਹਾ ਬਿਦਰ। ਇਹ ਸਾਰਾ ਇਤਿਹਾਸ ਦਾ ਬੋਰਡ ਹੈ ਗੁਰਦੁਆਰਾ ਸਾਹਿਬ ਦਾ। ਮਾਈ ਭਾਗੋ ਜੀ ਨਾਲ ਸੰਬੰਧਿਤ ਇਹ ਗੁਰਦੁਆਰਾ ਸਾਹਿਬ ਨੇ ਤੇ ਸਾਰਾ ਤੁਹਾਨੂੰ ਇਤਿਹਾਸ ਦੱਸਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦਾ। ਗੁਰਦੁਆਰਾ Mata bhag kaur ji ਜਨਵਾੜਾ ਸਾਹਿਬ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋਤੀ ਜੋਤ ਸਮਾਉਣ ਤੋਂ ਪਿੱਛੋਂ ਪੂਨੇ ਦੇ ਨੇੜੇ 17 ਕਿਲੇ ਵਿੱਚ ਰੁਸਤਮ ਰਾਓ ਤੇ ਬਾਲਾ ਰਾਓ ਨੂੰ ਆਜ਼ਾਦ ਕੀਤਾ ਅਤੇ ਉਹਨਾਂ ਹੁਕਮ ਦਿੱਤਾ ਕਿ ਨੰਦੇੜ ਵਿਖੇ ਜਾਓ ਅਤੇ ਬੰਦੀ ਛੋੜ ਵਾਲੀ ਘਟਨਾ ਦਾ ਸਾਰਾ ਵਰਤਾਂਤ ਸੰਗਤਾਂ ਨੂੰ ਸੁਣਾਉਣਾ, ਤਾਂ ਜੋ ਸੰਗਤਾਂ ਨੂੰ ਇਹ ਜਾਣ ਸਕਣ ਕਿ ਸਤਿਗੁਰ ਹਾਜ਼ਰ ਨਾਜ਼ਰ ਹਨ। ਨੰਦੇੜ ਪੁੱਜਣ ਪਿੱਛੋਂ ਰੁਸਤਮ ਰਾਓ ਤੇ ਬਾਲਾ ਰਾਓ ਦੀ ਬੇਨਤੀ ਪ੍ਰਵਾਨ ਕਰਦਿਆਂ ਸਿੱਖੀ ਪ੍ਰਚਾਰ ਹਿੱਤ ਪਿੱਛੋਂ ਮਾਈ ਭਾਗੋ ਜੀ ਨੂੰ ਜਥੇਦਾਰ ਸੰਤੋਖ ਸਿੰਘ ਜੀ ਨੇ ਉਹਨਾਂ ਨਾਲ ਰਵਾਨਾ ਕਰ ਦਿੱਤਾ। ਮਾਤਾ ਜੀ ਬਿਦਰ ਵਿੱਚ ਸਿੱਖੀ ਦਾ ਪ੍ਰਚਾਰ ਕਰਦੇ ਰਹੇ ਅਤੇ ਕੁਝ ਸਮੇਂ ਪਿੱਛੋਂ ਮਾਈ ਭਾਗੋ ਜੀ ਜਨਵਾੜੇ ਦੀ ਗੜ੍ਹੀ ਰੁਸਤਮ ਰਾਓ ਬਾਲਾ ਰਾਓ ਦੇ ਗ੍ਰਹਿ ਵਿਖੇ ਗੁਰਪੁਰੀ ਸੁਧਾਰ ਗਏ। ਮਾਈ ਭਾਗੋ ਜੀ ਦੀ ਯਾਦ ਵਿੱਚ ਪਿੰਡ ਜਨਵਾੜਾ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਅਤੇ ਇਹ ਜਿਹੜਾ ਸਥਾਨ ਹੈ, ਇਹ ਗੁਰਦੁਆਰਾ ਸਾਹਿਬ ਨੇ, ਇਹ ਨਾਨਕ ਝੀਰਾ ਤੋਂ ਥੋੜ੍ਹੀ ਹੀ ਦੂਰੀ 'ਤੇ ਨੇ, 10-12 ਕਿਲੋਮੀਟਰ ਦੀ ਦੂਰੀ 'ਤੇ ਨੇ। ਅਤੇ ਨੀਚੇ ਲਿਖ ਕੇ ਦੱਸਿਆ ਗਿਆ ਕਿ ਪਾਠਕਾਂ ਦੀ ਗਿਆਤ ਲਈ ਵੀ ਵਰਣਨ ਕਰਨਾ ਉਚਿਤ ਹੋਵੇਗਾ। ਜਦੋਂ ਭੁੱਖ ਅਤੇ ਲੜਾਈ ਹੱਥੋਂ ਤੰਗ ਆ ਕੇ ਆਪਣੀਆਂ ਜਾਨਾਂ ਪਿਆਰੀਆਂ ਕਰਦਿਆਂ ਕੁਝ ਸਿੰਘਾਂ ਨੇ ਤੂੰ ਸਾਡਾ ਗੁਰੂ ਨਾ ਤੇਰੇ ਸਿੱਖ ਕਹਿ ਕੇ ਦਸਮ ਪਿਤਾ ਨੂੰ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ ਬਦਾਵਾ ਲਿਖ ਕੇ ਆਪਣੇ ਘਰਾਂ ਨੂੰ ਪਰਤ ਗਏ ਸਨ, ਤਾਂ ਇਹੀ ਮਾਤਾ ਭਾਗੋ ਜੀ ਨੇ ਉਹਨਾਂ ਨੂੰ ਸਿੱਖਾਂ ਨੂੰ ਚੂੜੀਆਂ ਪਾ ਕੇ ਘਰ ਹੀ ਰਹਿਣ ਦਾ ਮਿਹਣਾ ਦਿੱਤਾ ਅਤੇ ਜੰਗ ਵਿੱਚ ਲੜਨ ਲਈ ਵੰਗਾਰਿਆ ਤੇ ਖੁਦ ਵੀ ਜੰਗ ਵਿੱਚ ਮਰਦਾਂ ਵਾਂਗ ਲੜੇ। ਨਤੀਜਾ ਇਹ ਹੋਇਆ ਕਿ ਦਸ਼ਮੇਸ਼ ਪਿਤਾ ਜੀ ਨੇ ਬਖਸ਼ਿਸ਼ਾਂ ਦੇ ਘਰ ਆ ਕੇ ਵਿਦਾਵਾ ਪੜ੍ਹ ਦਿੱਤਾ। ਉਹ ਸਿੱਖ 40 ਮੁਕਤੇ ਅਖਵਾਏ ਅਤੇ ਇਹੀ ਮਾਈ ਭਾਗੋ ਟੁੱਟੀ ਗੰਢਣ ਦਾ ਕਾਰਨ ਬਣੀ। ਤੇ ਇਹ ਸਾਰਾ ਇਤਿਹਾਸ ਆ ਗੁਰਦੁਆਰਾ ਸਾਹਿਬ ਦਾ। ਤੇ ਇੱਥੇ ਇੱਕ ਇਤਿਹਾਸਕ ਖੂਹ ਹੈ, ਇਤਿਹਾਸਕ ਬਾਉਲੀ ਹੈ। ਆਹ ਬੋਰਡ ਲੱਗਿਆ ਹੋਇਆ, ਇੱਥੇ ਲਿਖਿਆ ਹੋਇਆ ਇਤਿਹਾਸਕ ਖੂਹ ਬਾਉਲੀ, ਤੇ ਉੱਪਰ ਪੰਜਾਬੀ 'ਚ ਲਿਖਿਆ ਹੋਇਆ, ਥੱਲੇ Karnataka ਦੀ ਭਾਸ਼ਾ ਤੇ ਉਸ ਤੋਂ ਨੀਚੇ ਇੰਗਲਿਸ਼ ਦੇ ਵਿੱਚ। ਆਹ ਉਹ ਬਾਉਲੀ ਜੀ, ਇਤਿਹਾਸਕ ਬਾਉਲੀ ਹੈ, ਇਤਿਹਾਸਕ ਖੂਹ ਹੈ। ਚੱਲਦੇ ਹਾਂ ਹੁਣ ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ। ਤੇ ਇੱਥੇ ਉੱਪਰ ਬੋਰਡ ਲੱਗਿਆ ਹੋਇਆ ਗੁਰਦੁਆਰਾ Mata bhag kaur ji, ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ। ਤੇ ਸਾਹਮਣੇ ਵਾਲੇ ਪਾਸੇ ਹੈਗਾ ਤਪ ਸਥਾਨ Mata bhag kaur ji ਦਾ। ਹੁਣ ਆਪਾਂ ਤਪ ਸਥਾਨ ਦੇ ਦਰਸ਼ਨ ਕਰਾਂਗੇ Mata bhag kaur ji ਦੇ ਤਪ ਸਥਾਨ ਦੇ। ਹੁਣ ਆਪਾਂ ਚੱਲਾਂਗੇ ਦਰਬਾਰ ਸਾਹਿਬ ਦੇ ਵਿੱਚ ਦਰਸ਼ਨ ਕਰਨ। ਇੱਥੇ ਬੋਰਡ ਲੱਗਿਆ ਹੋਇਆ ਦਰਬਾਰ ਸਾਹਿਬ ਨੂੰ ਜਾਣ ਦਾ ਰਸਤਾ। ਦਰਬਾਰ ਸਾਹਿਬ ਉੱਪਰਲੇ ਵਾਲੇ ਪਾਸੇ ਬਣੇ ਹੋਏ ਨੇ।
ਆਪਾਂ ਦਰਸ਼ਨ ਕਰਕੇ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਗਏ ਤੇ ਹੁਣ ਇੱਥੋਂ ਅੱਗੇ ਵਾਲੇ ਪਾਸੇ ਨੂੰ ਚੱਲਾਂਗੇ। ਅੱਗੇ ਜਿਹੜੇ ਗੁਰਦੁਆਰਾ ਸਾਹਿਬ ਆਉਣਗੇ ਉਹਨਾਂ ਦੇ ਆਪਾਂ ਦਰਸ਼ਨ ਕਰਾਵਾਂਗੇ ਤੇ ਇੱਕ ਸਥਾਨ ਹੋਰ ਆਊ, ਇੱਕ ਗੁਰਦੁਆਰਾ ਸਾਹਿਬ ਹੋਰ ਆਉਣਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਪਹੁੰਚਾਂਗੇ ਨਾਨਕ ਝੀਰਾ ਸਾਹਿਬ ਵਿਖੇ। ਤੇ ਚੱਲਦੇ ਹਾਂ ਇੱਥੋਂ, ਦਰਸ਼ਨ ਆਪਾਂ ਕਰ ਲਏ। ਤੇ ਇੱਧਰ ਪਿੱਛੇ ਆਪਣੀ ਆਹ ਗੱਡੀ ਖੜੀ ਹੈ, ਟਰੈਵਲਰ ਵੈਨ, ਜਿਹਦੇ 'ਚ ਆਪਾਂ ਆਏ ਹੋਏ ਹਾਂ। ਤੇ ਟਾਈਮ ਦੁਪਹਿਰੇ 12 ਕੁ ਵਜੇ ਦਾ ਹੋ ਗਿਆ। ਸਵੇਰੇ 7 ਵਜੇ ਆਪਾਂ ਤੁਰੇ ਸੀਗੇ ਹਜ਼ੂਰ ਸਾਹਿਬ ਤੋਂ ਤੇ 12 ਵੱਜ ਗਏ ਇੱਥੇ ਪਹੁੰਚਦੇ ਹਾਂ ਤੱਕ। ਮਾਈ ਭਾਗੋ ਜੀ ਦੇ ਗੁਰਦੁਆਰਾ ਸਾਹਿਬ ਤੋਂ ਆਪਾਂ ਚੱਲਣ ਲੱਗੇ ਹਾਂ। ਸਾਰੀਆਂ ਸੰਗਤਾਂ ਬਹਿ ਗਈਆਂ ਨੇ ਗੱਡੀ 'ਚ।
Mata bhag kaur ji ਦੇ ਸਥਾਨ ਤੋਂ ਆਪਾਂ ਚੱਲ ਪਏ ਅਤੇ ਜਿਹੜੇ ਆਪਾਂ ਹਾਈਵੇ ਤੋਂ ਛੋਟੀ ਸੜਕ ਉਤਰੇ ਸੀਗੇ, ਉਹੀ ਹਾਈਵੇ 'ਤੇ ਆਪਾਂ ਦੁਬਾਰਾ ਆ ਗਏ। ਇੱਥੋਂ ਹੀ ਆਪਾਂ ਐਂਟਰ ਕੀਤੇ ਸੀਗੇ ਇਹ ਪਿੰਡ ਵਿੱਚ, ਜਨਵਾੜੇ ਪਿੰਡ ਵਿੱਚ। ਅਤੇ ਇਸ ਤੋਂ ਅੱਗੇ ਵਾਲੇ ਸਥਾਨ ਆਉਣਗੇ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਦੇ, ਆਪਾਂ ਉਹਦੇ ਦਰਸ਼ਨ ਕਰਾਂਗੇ ਅਤੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਵੀ ਇੱਥੋਂ ਥੋੜ੍ਹੀ ਦੂਰੀ 'ਤੇ ਰਹਿ ਜਾਂਦੇ ਨੇ।
ਹੁਣ ਇਸ ਸਮੇਂ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਪੰਜਵੇਂ ਪਿਆਰਿਆਂ ਜੀ ਦੇ ਸਥਾਨ ਦੇ। ਤੇ ਇਹ ਭਾਈ ਸਾਹਿਬ ਸਿੰਘ ਜੀ ਦਾ ਸਥਾਨ ਹੈ, ਭਾਈ ਸਾਹਿਬ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਨੇ। ਹੁਣ ਆਪਾਂ ਦਰਸ਼ਨ ਕਰਾਂਗੇ ਅੰਦਰ ਦਰਬਾਰ ਸਾਹਿਬ ਦੇ, ਚੱਲਦੇ ਹਾਂ।
ਸਿੰਘ ਜੀ ਮਹਾਰਾਜ ਨੇ ਕੀਤੀ। ਉਹ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ, ਪਿਤਾ ਗੁਰੂ ਨਾਰਾਇਣ ਜੀ, ਮਾਤਾ ਅਨੁਪਮਾ ਜੀ। ਇੱਥੋਂ ਚੱਲ ਕੇ ਅਨੰਦਪੁਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾ ਕੇ 50 ਪਿਆਰਿਆਂ ਦੀ ਚੋਣ ਸਮੇਂ ਗੁਰੂ ਮਹਾਰਾਜ ਜੀ ਅੱਗੇ ਆਪਣਾ ਸੀਸ ਭੇਟ ਕੀਤਾ ਅਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਜੀ। ਚਮਕੌਰ ਸਾਹਿਬ ਦੇ ਗੜੀ ਵਿੱਚ ਜੰਗ ਲੜਦੇ ਹੋਵੇ ਸ਼ਹੀਦੀ ਪ੍ਰਾਪਤ ਕੀਤੀ। ਇਹ ਗੁਰਦੁਆਰਾ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦੇ ਯਾਦ ਵਿੱਚ ਬਣਿਆ ਹੈ ਜੀ। ਆਪ ਸਾਰਿਆਂ ਦੀ ਯਾਤਰਾ ਸਫਲ ਹੋਵੇ, ਨਾਮਦਾਨ ਗੁਰਸਿੱਖੀ ਜੀਵਨ ਬਖਸ਼ੇ। ਸਾਰੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਤੋਂ ਹੁਣ ਆਪਾਂ ਚੱਲਣ ਲੱਗੇ ਹਾਂ ਤੇ ਇੱਥੋਂ 10-12 ਕਿਲੋਮੀਟਰ ਦੀ ਦੂਰੀ ਤੇ ਹੀ ਗੁਰਦੁਆਰਾ ਨਾਨਕ ਝੀਰਾ ਸਾਹਿਬ ਨੇ। ਇੱਥੋਂ ਚੱਲਦੇ ਹਾਂ, ਸਾਰੀਆਂ ਸੰਗਤਾਂ ਬਹਿ ਗਈਆਂ ਗੱਡੀ ਦੇ ਵਿੱਚ।